ਇਸ ਵੇਲੇ ਦੀ ਬਹੁਤ ਮੰਦਭਾਗੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਗੁੱਜਰ ਭਾਈਚਾਰੇ ਦੀਆਂ ਸਤਾਈ ਮੱਝਾਂ ਡੁੱਬ ਕੇ ਮਰ ਗਈਆਂ ਨੇ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, ਗੁਰਦਾਸਪੁਰ ਦੇ ਕਲਾਨੌਰ ਨਜ਼ਦੀਕ ਕਿਰਨ ਨਾਲੇ ਵਿੱਚ ਇਹ ਗੁੱਜਰ ਭਾਈਚਾਰੇ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਸਤਾਈ ਮੱਝਾਂ ਮਰ ਗਈਆਂ ਨੇ। ਬਹੁਤ ਵੱਡੀ ਘਟਨਾ ਵਾਪਰੀ ਹੈ। ਦੱਸ ਦਿੰਦੇ ਹਾਂ, ਅੱਜ ਕੱਲ੍ਹ ਬਰਸਾਤਾਂ ਦਾ ਮੌਸਮ ਹੈ, ਜਿਸ ਤਰੀਕੇ ਨਾਲ ਨਦੀਆਂ ਨਾਲੇ ਵਿੱਚ ਪਾਣੀ ਭਰ ਭਰ ਕੇ ਆ ਰਿਹਾ ਹੈ। ਦੂਜੇ ਪਾਸੇ ਕਈ ਜਗ੍ਹਾ ਨਦੀਆਂ ਦੇ ਵਿੱਚ ਡੂੰਘੇ ਖੱਡੇ ਨੇ, ਜੋ ਕਿ ਕਈ ਵਾਰ ਮੱਝਾਂ ਉਸ ਖੱਡੇ ਦੇ ਵਿੱਚੋਂ ਬਾਹਰ ਨਹੀਂ ਨਿਕਲ ਪਾਉਂਦੀਆਂ, ਜਿਸ ਤੋਂ ਬਾਅਦ ਇਹਨਾਂ ਦੀ ਘਟਨਾ ਵਾਪਰਦੀ ਹੈ। ਬਹੁਤ ਵੱਡਾ ਨੁਕਸਾਨ ਹੋਇਆ। ਤੁਸੀਂ ਦੇਖ ਸਕਦੇ ਹੋ ਕਿਵੇਂ ਗੁੱਜਰ ਭਾਈਚਾਰਾ ਆਪਣੀ ਮੱਝਾਂ ਨੂੰ ਦੇਖ ਕੇ ਅੱਖਾਂ ਦੇ ਵਿੱਚ ਹੰਝੂ ਕੱਢ ਰਿਹਾ ਹੈ। ਤਾਂ ਇਹ ਤਸਵੀਰ ਬਹੁਤ ਹੀ ਭਾਵੁਕ ਹੈ। ਨਜ਼ਦੀਕ ਦੇ ਲੋਕਾਂ ਦੇ ਦੇਖਣ ਵਾਲਿਆਂ ਦੀ ਭੀੜ ਲੱਗ ਗਈ, ਕਿਉਂਕਿ ਲੱਖਾਂ ਰੁਪਏ ਦਾ ਵੱਡਾ ਨੁਕਸਾਨ ਇਹਨਾਂ ਗੁੱਜਰ ਭਾਈਚਾਰੇ ਦਾ ਹੋਇਆ ਹੈ। ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਗੁਰਦਾਸਪੁਰ ਦੇ ਕਲਾਨੌਰ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਨਦੀ ਦੇ ਬਿਲਕੁਲ ਨੀਚੇ ਇਹ ਮੱਝਾਂ ਜਿਹੜੀਆਂ ਮਰੀਆਂ ਪਈਆਂ ਨੇ। ਤਾਂ ਜਦੋਂ ਇਹਨਾਂ ਦੇ ਮਾਲਕਾਂ ਨੂੰ ਪਤਾ ਲੱਗਦਾ ਹੈ ਤਾਂ ਤੁਸੀਂ ਦੇਖੋ ਕਿ ਭਾਵੁਕ ਹੋ ਗਏ ਨੇ ਪੂਰੇ ਜਿਹੜੇ ਗੁੱਜਰ ਭਾਈਚਾਰੇ ਦੇ ਲੋਕ ਨੇ। ਤਾਂ ਇਸ ਨੂੰ ਲੈ ਕੇ ਮੌਕੇ ਤੇ ਪਹੁੰਚੇ ਗੁੱਜਰ ਭਾਈਚਾਰੇ ਨੇ ਇਸ ਪੂਰੀ ਘਟਨਾ ਬਾਰੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਹਾਂਜੀ, ਮੈਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਯੂਸਫ ਜਨਾਬ।
ਪਿੰਡ ਕਿਹੜਾ ਜੀ?
ਰਹੀਮਾਬਾਦ ਆ।
ਕੀ ਵਾਕਿਆ ਹੋਇਆ ਅੱਜ?
ਵਾਕਾ ਇਹ ਡੰਗਰ ਚੁਗਣ ਆਏ ਨਾ ਤੇ ਕਿਰਨ ਵਿੱਚ ਬੂਟੀ ਥੱਲੇ ਆ ਗਏ ਨਾ ਤੇ ਸਤਾਈ ਡੰਗਰ ਮਰ ਗਏ ਨਾ ਤੇ ਬਾਕੀ ਦੇ ਕੋਈ ਦਸ ਲੱਭੇ, ਬਾਕੀ ਲੱਭਣ ਡੇ ਆ। ਤੇ ਕਿਰਨ ਸਾਫ ਨਹੀਂ ਹੈ ਪੂਰੀ, ਲੱਗੇ ਲੱਗਾ ਕਿਰਨ ਭਰੀ ਗਈ ਦੀ ਹੈ।
ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਹ ਕੋਈ ਦਸ ਗਿਆਰਾਂ ਵਜੇ ਦਾ ਵਾਕਾ ਹੈ।
ਠੀਕ ਹੈ, ਤੇ ਕਿਹਦੇ ਕਿਹਦੇ ਡੰਗਰ ਕਿੰਨੇ ਕਿੰਨੇ ਮਰੇ ਨੇ?
ਅੱਠ ਡੰਗਰ ਯੂਸਫ ਦੇ, ਦਸ ਡੰਗਰ ਬਸ਼ੀਰ ਦੇ।
ਯੂਸਫ ਕੌਣ ਜੇ?
ਯੂਸਫ ਆਏ।
ਹਾਂਜੀ, ਹੋਰ?
ਦਸ ਡੰਗਰ ਬਸ਼ੀਰ ਦੇ ਤੇ ਪੰਜ ਡੰਗਰ ਰਵੀ ਦੇ ਆ।
ਉਹਦਾ ਜ- ਮੁੰਡਾ ਇਹਦਾ ਯੂਸਫ ਦਾ।
ਯੂਸਫ ਦਾ ਮੁੰਡਾ ਰਵੀ।
ਇੱਕ ਜਵਾਈ ਹੈ।
ਇੱਕ ਜਵਾਈ ਦਾ ਬਾਗਾ, ਚਾਰ ਉਹਦੀਆਂ ਹੈ। ਹਾਂਜੀ, ਇੰਨੇ ਡੰਗਰ।
ਟੋਟਲ ਸਤਾਈ ਡੰਗਰ ਮਰ ਗਏ ਨੇ।
ਸਤਾਈ ਡੰਗਰ ਮਰ ਗਏ ਜਨਾਬ।
ਪਤਾ ਕੋਈ ਨਹੀਂ ਜੀ, ਅਸੀਂ ਕੋਲ ਵੀ ਨਹੀਂ ਗਏ, ਕੀ ਪਤਾ।
ਨਹੀਂ, ਚਲੋ ਸਤਾਈ ਮਰ ਗਏ ਨੇ ਯਾਰ।
ਤੇ ਮੌਕੇ ਤੇ ਹੋ ਗਿਆ ਜੀ, ਕੀ ਪਤਾ ਹੋਰ ਵੀ ਹੋ ਸਕਦੀ ਹੈ ਨਾ।
ਬਾਕੀ ਬਾਕੀ ਡੰਗਰ ਲੱਭ ਗਏ ਨੇ ਜੀ?
ਹਾਂ, ਬਾਕੀ ਲੱਭ ਗਏ ਨੇ, ਬਾਕੀ ਲੱਭ ਗਏ ਨੇ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕੀ ਚੱਕਰ?
ਮੰਗ ਇਹ ਕਰਦੇ ਆ ਵੀ ਗਵਰਨਮੈਂਟ ਨੇ ਜਿਹੜੀ ਰਿਹਾਇਸ਼ ਹੋਣੀ ਚਾਹੀਦੀ ਹੈ ਗਰੀਬਾਂ ਨੂੰ। ਅਸੀਂ ਸਾਡੇ ਕੋਲ ਖਾਣ ਵਾਸਤੇ ਕੁਝ ਨਹੀਂ ਹੈਗਾ।
ਚਾਹੀਦੀ ਗਵਰਨਮੈਂਟ ਕੋਲ।
ਖਾਣ ਨੂੰ ਸਾਡੇ ਕੋਲ ਇਹੋ ਦੋ ਦੋ ਮਹੀਆਂ ਮਿਲਦੀਆਂ ਸੀ, ਉਹ ਮਰ ਗਈਆਂ। ਰੋਟੀ ਆਟੇ ਤੋਂ ਮੇਰੇ ਕੱਪੜੇ ਤੋਂ ਰਹਿ ਗਏ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਹੋਈ ਕੋਈ ਮ- ਸਾਡੀ ਮਦਦ ਕਰੇ।
ਠੀਕ। ਹਾਂਜੀ ਬੱਚੇ, ਕੀ ਨਾਮ ਆ?
ਮੇਰਾ ਨਾਮ ਫਾਤਮਾ ਜੀ।
ਕੀ ਹੋਇਆ, ਕੀ ਵਾਕਿਆ ਅੱਜ?
ਜੀ ਅਸੀਂ ਡੰਗਰਾਂ ਨੂੰ ਲੈ ਕੇ ਆਉਂਦੇ ਪਏ ਸੀ ਤੇ ਗਰਮੀ ਬਹੁਤ ਸੀ ਤੇ ਡੰਗਰ ਜਾ ਵੜੇ, ਜਾ ਕੇ ਪਾਣੀ ਵਿੱਚ ਜਾ ਵੜੇ ਆ ਤੇ ਘੱਟੋ ਘੱਟ ਵੀ ਅਹ, ਸਾਡੀਆਂ ਵੀਹ ਪੱਚੀ ਦੇ ਲਾਗੇ ਲਾਗੇ ਮੱਝਾਂ ਜਿਹੜੀਆਂ ਉਹ ਲਾਪਤਾ ਹੈਗੀਆਂ ਵਾ ਤੇ ਵੀਹ ਪੱਚੀ ਮੱਝਾਂ ਲਾਪਤਾ ਤੇ ਬਾਕੀ ਅਸੀਂ ਲੱਭ ਲਈਆਂ।
ਠੀਕ ਹੈ, ਕੀ ਮਤਲਬ ਆਪਣੇ ਵਰਗੀਆਂ ਨੇ ਕਿ ਨਹਾਉਣ ਦੇ ਵਿੱਚ ਵੜੀਆਂ, ਕੀ ਤੱਕ ਹੋਇਆ?
ਨਹੀਂ, ਮੱਝਾਂ ਅਸੀਂ ਬਸ ਸਾਈਡ ਤੇ ਚਾਰਦੇ ਪਏ ਸੀ, ਨਹਾਉਣ ਵਾਸਤੇ ਵਿੱਚ ਵੜੀਆਂ ਸੀ। ਗਰਮੀ ਬਹੁਤ ਜ਼ਿਆਦਾ ਸੀ ਤੇ ਵਿੱਚ ਹਰੀ ਬੂਟੀ ਸੀ ਤੇ ਬੂ- ਅਹ ਵਿੱਚ ਜਾ ਵੜੀਆਂ ਤੇ ਵਿੱਚ ਬੂਟੀ ਆ ਗਈ।
ਪਹਿਲਾਂ ਵੀ ਚਾਰਦੇ ਨੇ ਇੱਥੇ ਮੱਝਾਂ?
ਹਾਂਜੀ, ਪਹਿਲਾਂ ਵੀ ਬਹੁਤ ਵਾਰ ਚਾਰਦੇ ਰਹੇ।
ਨਾਲ ਤੁਹਾਡੇ ਕੌਣ ਆਇਆ ਸੀ ਮੱਝਾਂ ਚਾਰਨ ਵਾਸਤੇ?
ਨਾਲ ਹੀ ਅਹ, ਦੋ ਭੈਣਾਂ ਆਈਆਂ ਸੀ ਤੇ ਇੱਕ ਸਾਡਾ ਭਰਾ ਤੇ ਇੱਕ ਭਣੋਈਆ ਆਇਆ ਸੀ।
ਮੇਰਾ ਮਾਲਕ ਨੂੰ ਪੁੱਛੋ।